ਲੋ ਜੀ ਬਾਈ ਟਰੈਕਟਰ ਆਪਾਂ ਨੇ ਸੇਲ ਕਰਤਾ ਅੱਜ।
ਬਲੌਗ ਬਣਾ ਲਓ ਬਾਈ ਤੁਸੀਂ ਆਪਣਾ ਯਾਰ।
ਹਾਂਜੀ ਹਾਂਜੀ। ਤੇ 2017 ਮਾਡਲ ਦਾ ਜਿਹੜਾ ਅੱਜ ਵਿਕ ਗਿਆ ਬਾਈ। ਸੌਦਾ ਦਾ ਮਤਲਬ ਪਰਸੋਂ ਉੱਥੇ ਦਾ ਹੋਇਆ ਵਾ। ਅੱਜ ਬਾਈ ਦਾ ਹੀ ਲੈਣ ਆ ਗਏ।
ਐ ਨਹੀਂ ਬਾਈ ਇਹ ਚਾਬੀ ਵਾਲਾ ਬੋਲ ਸਕਦਾ।
ਤੇ ਆਪਣਾ ਬਾਈ ਆਪਣਾ ਇਹ। ਤੇ ਬਾਈ ਇਹਨਾਂ ਨੇ ਸੌਦਾ ਕਰਾਇਆ, ਇਹਨਾਂ ਦੇ ਰਿਸ਼ਤੇਦਾਰ ਹੀ ਪੈਂਦੇ ਗਾਹਾਂ।
ਸਾਈਡਾਂ ਦਾ ਇਹਨੇ ਪੁੱਛਣਾ ਹੀ ਨਹੀਂ ਕੁਝ ਵੀ ਤੈਨੂੰ ਤੈਨੂੰ ਪੁੱਛਣਾ ਵੀ ਟਰੈਕਟਰ ਵਧੀਆ ਲੱਗਿਆ ਬਸ ਆਈ।
ਤੇ ਬਾਕੀ ਜਾਣਕਾਰੀ ਜੱਗੂ ਬਾਈ ਦੇਊਗਾ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਹੈ।
ਤੇ ਜੋਤ ਵੀਰੇ ਅੱਜ ਆਪਾਂ ਨੇ 241 ਦੇ ਦਿੱਤਾ ਜਿਹੜਾ ਆਪਣਾ 17 ਮਾਡਲ ਤਾਂ।
ਠੀਕ ਹੈ ਜੀ।
ਤੇ ਮੇਰੇ ਹਿਸਾਬ ਨਾਲ ਆਪਣੇ ਦੋ ਤਿੰਨ ਵੀਡੀਓ 'ਚ ਪਾਇਆ ਵੀ ਤਾਂ ਟਰੈਕਟਰ। ਤੇ ਬਾਈ ਨੇ ਵੀਡੀਓ 'ਚ ਦੇਖ ਕੇ ਆਏ ਤੇ ਬਾਈ ਟਰੈਕਟਰ ਇਹ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਠੀਕ ਹੈ ਬਾਈ ਨੇ ਵੀ ਚਲੋ ਹੈ ਵੀ ਆਪਣੇ ਲੋਕਲ ਹੈ, ਕੋਈ ਦੂਰ ਵੀ ਨਹੀਂ ਹੈਗੇ।
ਠੀਕ ਹੈ। ਹੂੰ।
ਬਾਕੀ ਟਰੈਕਟਰ ਤਾਂ ਦਿਖਾਇਆ ਬਾਈ ਪਹਿਲਾਂ ਆਪਾਂ ਨੇ ਪਾਵਰ ਸਟੀਅਰਿੰਗ ਵਾਲਾ ਇਹ।
ਪਾਵਰ ਵਾਲਾ ਉੱਚਾ ਮਾਡਲ ਆ।
ਵਧੀਆ ਟਰੈਕਟਰ ਟਾਇਰ ਟੂਰ ਨਾਲ ਦੇ ਤੇ।
ਬਾਈ ਆ ਜਾਓ ਮਾੜਾ ਜਿਹਾ ਵਿੱਚ ਨੂੰ।
ਆ ਜਾਓ ਬਾਈ।
ਤੇ ਆਹ ਵੀ ਨੇ ਬਾਈ ਸੌਦਾ ਕਰਾਇਆ ਬਾਈ ਦਾ ਰਿਸ਼ਤਾ ਬਾਈ।
ਬਾਈ ਨੇ ਸੌਦਾ ਕਰਾਇਆ ਬਾਈ ਆਪਣੇ ਨੇ।
ਪਹਿਲਾਂ ਬਾਈ ਨੂੰ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ ਹਾਂਜੀ।
ਤੇ ਬਾਈ ਆਪਣੇ ਰਿਸ਼ਤੇਦਾਰਾਂ ਤੋਂ ਆਇਆ ਟਰੈਕਟਰ?
ਹਾਂਜੀ ਆਪਣੇ ਰਿਸ਼ਤੇਦਾਰਾਂ ਨੂੰ ਦਵਾਇਆ ਜੀ।
ਠੀਕ ਹੈ।
ਠੀਕ ਆ ਬਾਈ ਦੇ ਰਿਸ਼ਤੇਦਾਰ ਨੇ ਜੀ। ਠੀਕ ਹੈ
ਕਿਆ ਰਿਸ਼ਤੇਦਾਰੀ ਪੈਂਦੀ ਵੀਰ ਆਪਣੀ?
ਰਿਸ਼ਤੇਦਾਰੀਆਂ ਦਾ ਕਾਫੀ ਤੋਂ ਪੈਂਦੀਆਂ ਹੁਣ ਸਾਡੀਆਂ ਕਿਆ ਦੱਸਦੀ ਹੁਣ ਤੁਹਾਨੂੰ ਸਾਡਾ ਟਰੈਕਟਰ ਦਵਾਤਾ ਸੀ।
ਰਿਸ਼ਤੇਦਾਰੀ ਖਾਸੀ ਯਾਨੀ ਕਿ ਡੂੰਘੀ ਰਿਸ਼ਤੇਦਾਰੀ ਹੈ।
ਵਧੀਆ ਬੰਦੇ ਆ ਜੀ ਇਹ ਜੋ ਕੁਝ ਕਹਿੰਦੇ ਉਹੀ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਟਰੈਕਟਰ ਚੈੱਕ ਕਰੋਗੇ ਸਾਨੂੰ ਕਿਹਾ ਇਹਨਾਂ ਨੇ ਵੀ ਆਪਣਾ ਭਾਈ ਜੇ ਤੁਹਾਨੂੰ ਬਿੱਟ ਲੱਗਿਆ ਰੱਖ ਲਿਓ ਨਹੀਂ ਵਾਪਸ ਕਰ ਦਿਓ ਸਾਡਾ।
ਹਾਂ ਬਾਈ।
ਬਾਈ ਉਹਨਾਂ ਨੂੰ ਬਾਈ ਐਂ ਗਾਰੰਟੀ ਦੇਤੀ, ਬਾਈ ਕਹਿੰਦਾ ਵੀ ਤੇਰੀ ਵੀਡੀਓ ਦੇਖ ਕੇ ਆਇਆ ਵੀ ਗਾਰੰਟੀ ਕਿਆ ਟਰੈਕਟਰ ਦੀ।
ਹੂੰ। ਹੂੰ ਹੂੰ।
ਬਾਈ ਨੂੰ ਐਂ ਕਹਿ ਕੇ ਦਿੱਤਾ ਵੀ ਟਰੈਕਟਰ ਤੇ ਕੱਲ ਨੂੰ ਵੀ ਕੋਈ ਤੈਨੂੰ 10 15 ਦਿਨ ਨੂੰ ਕੋਈ ਕਮੀ ਪੇਸ਼ੀ ਲੱਗ ਗਈ ਤੇ ਟਰੈਕਟਰ ਜਾਂ ਮਰਜ਼ੀ ਲੈ ਕੇ ਉਰੀ ਖੜਾ ਕਰ ਦੀ ਬਾਈ, ਠੀਕ ਹੈ ਬਾਈ ਇਦਾਂ ਹੀ ਕਿਹਾ।
ਹੂੰ।
ਵਧੀਆ ਬੰਦੇ ਆ ਜੀ ਜੋ ਕਹਿੰਦੇ ਉਹੀ ਹੁੰਦਾ
ਠੀਕ ਹੈ ਜੀ।
ਬਸ ਠੀਕ ਹੈ।
ਜਰੂਰ ਪਹੁੰਚੋ ਇਹਨਾਂ ਕੋਲ।
ਹਾਂਜੀ ਹਾਂਜੀ।
ਤੇ ਬਾਕੀ ਜੋਤ ਵੀਰੇ ਕਰਦੀ ਡਿਲੀਵਰੀ ਫਿਰ ਟਰੈਕਟਰ ਦੀ।
ਹਾਂਜੀ। ਕਰ ਲਓ ਜੀ, ਕਰ ਦਿਓ।
ਕਰੋ ਬਾਈ ਕਰੋ ਫੜਾਓ ਬਾਈ
ਬੁਲਾ ਲੈਂਦੇ।
ਬਾਈ ਕੈਮਰਾਮੈਨ ਚੇਂਜ ਹੋ ਗਿਆ ਸਾਡਾ ਹੁਣ। ਤੇ ਟਰੈਕਟਰ ਲਿਆ ਜੀ ਆਹ ਵੀਰਾਂ ਨੇ। ਹਾਂਜੀ ਹਾਂ ਖਿੱਚਦੇ ਲਿਆਓ ਜੀ ਲਿਆਓ। ਲਿਆ ਬਾਈ ਜੋਤ ਬਾਈ ਦੀ ਵੀ ਕਰਦੀ ਫੋਟੋ। ਬਾਈ ਇਹਦੇ ਨਾਲ ਵੀ ਕਰਾਓ ਫੋਟੋ ਮੁੰਡੇ ਨਾਲ ਖੜ ਜਾਓ ਮਾੜਾ ਜਿਹਾ। ਲਓ ਜੀ। ਓਕੇ ਜੀ।
ਠੀਕ ਹੈ।
ਠੀਕ ਹੈ ਜੋਤ ਵੀਰੇ। ਤੇ ਲਿਆਓ ਜੀ। ਲੋ ਜੀ ਬਾਈ ਟਰੈਕਟਰ ਦਾ ਆਪਾਂ ਨੇ ਦੱਸਿਆ ਵਾ ਟਰੈਕਟਰ ਜਮਾਂ ਹੀ ਨਵਾਂ ਹੀ ਆ। ਸਿਰਫ ਧੋ ਸਾਡੇ ਕੋਲ ਟਰੈਕਟਰ ਬਾਈ ਧੋਏ ਨਹੀਂ ਹੋਇਆ ਜਿੱਦਣ ਦਾ ਲਿਆਂਦਾ ਇਹ। ਜਿੱਦਾਂ ਦਾ ਆਇਆ ਟਰੈਕਟਰ ਉਦਾਂ ਦਾ ਉਦਾਂ ਹੀ ਖੜਾ ਬਾਈ ਇਹ। ਲੋ ਜੀ।
ਉਹ ਆਈ ਕਾਲੇ ਆ ਜੀ ਦੋ।
ਆਪਾਂ ਹੁਣ ਜਿਹੜਾ ਵੀ ਟਰੈਕਟਰ ਭੇਜਦੇ ਆ, ਚਾਹੇ ਨਵਾਂ ਚਾਹੇ ਪੁਰਾਣਾ ਬਾਈ, ਪੂਰਾ ਹਾਰ ਹੂਰ ਲਾ ਕੇ ਟਰੈਕਟਰ ਨੂੰ ਫੇਰ ਜਾਂਦਾ। ਆ ਦੇਖੋ। ਤੇ ਬਾਈ ਵੈਸੇ 241 ਤਾਂ ਟਰੈਕਟਰ ਜਿਨ੍ਹਾਂ ਨੇ ਵਰਤਿਆ ਹੋਇਆ, ਉਹਨਾਂ ਨੂੰ ਬਹੁਤਾ ਕੋਈ ਦੱਸਣ ਦੀ ਲੋੜ ਹੀ ਨਹੀਂ ਹੈਗੀ। ਠੀਕ ਹੈ ਜੀ। ਤੇ ਮਤਲਬ ਕਿ ਟਰੈਕਟਰ ਹਰ ਪੱਖ ਨੂੰ ਵਧੀਆ ਕਾਮਯਾਬ ਮੰਨਿਆ ਗਿਆ ਬਾਈ ਸਾਰੇ ਪਾਸੇ ਨੂੰ। ਚਾਹੇ ਤੁਸੀਂ ਇਹਨੂੰ ਖੇਤੀ ਨੂੰ ਚਲਾ ਲਓ, ਚਾਹੇ ਤੁਸੀਂ ਮਤਲਬ ਕਿ ਤੇਲ ਖਰਚਾ ਟਰੈਕਟਰ ਦਾ ਬਹੁਤ ਜਾਇਜ਼ ਆ ਬਾਈ ਇਹਦਾ, ਜਿੰਨਾ ਤੁਸੀਂ ਕਹਿ ਦੋ। ਚਲਾਈ ਇਹਦੀ ਜਮਾਂ ਹੀ ਕਾਰ ਵਰਗੀ ਹੈ ਜਿਹੀ ਸਮਝ ਲਓ ਆਪਣੇ ਕਾਰ ਚਲਾ ਲਈ ਉਹੀ ਜੀ ਜਿਹਾ ਜਿਹਾ ਮੈਸੀ ਚਲਾ ਲਿਆ ਇੱਕ ਬਰਾਬਰ ਆ। ਠੀਕ ਹੈ ਜੀ। ਜਿਹੜੇ ਵੇਟ ਬੂਟ ਆ ਇਹਨੂੰ ਬਾਈ ਪਹਿਲਾਂ ਹੀ ਕੰਪਨੀ ਫਿਟਡ ਆਉਂਦੇ ਨੇ, ਪਏ ਪਵਾਏ ਇਹਨੂੰ ਕੋਈ ਬਾਅਦ ਚ ਨਹੀਂ ਪਾਉਂਦਾ, ਇਹ ਨਾਲੇ ਆਉਂਦੇ ਨੇ। ਤੇ ਆਪਣੇ ਕੋਲ ਹੋਰ ਵੀ ਇੱਕ ਮੈਸੀ ਆ 17 ਮਾਡਲ, ਸ਼ਾਇਦ ਉਹਦਾ ਵੀ ਹੋ ਜਾਵੇ ਸੌਦਾ। ਤੇ ਤੇ ਬਾਈ ਜਾਣੀ ਕਿ ਪਿਛਲੇ 2-3 ਮਹੀਨਿਆਂ 'ਚ ਆਪਣੇ ਮਤਲਬ ਕਿ YouTube ਤੋਂ ਵੀ ਅੱਧ ਨਾਲੋਂ 70-75% ਟਰੈਕਟਰ ਟਰੈਕਟਰ ਆਪਣੇ YouTube ਵਾਲੇ ਸਬਸਕ੍ਰਾਈਬਰ ਵੀਰ ਲੈ ਕੇ ਗਏ ਆ। ਤੇ ਜਿੰਨੇ ਵੀ ਵੀਰ ਆਪਾਂ ਨੂੰ ਸਪੋਰਟ ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ ਵੀ ਆ ਬਾਈ। ਠੀਕ ਆ ਜੀ। ਕਿਉਂਕਿ ਸਾਰੇ ਜਣੇ ਇੰਨੇ ਸਪੋਰਟ ਕਰਦੇ, ਇੰਨਾ ਮਾਣ ਕਰਦੇ ਆ ਜੀ। ਪਿੱਛੋਂ ਵੀ ਚੈੱਕ ਕਰਾਉਣੇ ਬਾਈ ਤੁਹਾਨੂੰ ਟਰੈਕਟਰ। ਟਰੈਕਟਰ ਦੇ ਟਾਇਰ ਨਾਲ ਦੇ ਆ ਬਾਈ, ਦੇਖੋ 70 75 ਪੈਸੇ ਨਾਲ ਦੇ ਟਾਇਰ ਨੇ। ਮਰਾੜਾ ਮਰੂੜਾ ਦੇ ਟੇਪ ਹੋਈ ਵੀ ਆ। ਬਾਕੀ ਇੱਕ ਦੋ ਟਰੈਕਟਰ ਹੋਰ ਵੀ ਆਏ ਵੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ ਇੱਕ ਵਾਰ ਦੁਬਾਰਾ। ਜਿਹੜੇ ਜਿਹੜੇ ਟਰੈਕਟਰ ਸਟਾਕ ਦੇ ਵਿੱਚ ਖੜੇ ਆ ਆਪਣੇ ਕੋਲ। ਲੋ ਜੀ। ਮੈਸੀ ਵੀ ਅੱਜ 241 ਵੀ ਕਰਤਾ ਬਾਈ ਅਲਵੇ ਦਾ।